ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਖਪੰਜਨੀ ਸਾਹਿਬ ਗੋੜੀ ਮਹੱਲਾ ਪੰਜਵਾ ਬਾਜ ਦੁਖਪੰਜਨ ਤੇਰਾ ਨਾਮ ਜੀ ਦੁਖਪੰਜਨ ਤੇਰਾ ਨਾਮ ਹੈ ਆਠ ਪਹਿਰ ਅਰਾ ਦੀਏ ਪੂਰਨ ਸਤਗੁਰ ਗਿਆਨ ਰਹਾਉ ਜਿਤ ਘਟ ਵਸੈ ਪਾਰ ਬ੍ਰਭਨ ਸੋਈ ਸੁਹਾਵਤ ਥਾਉ ਜਮ ਕੰਕਰ ਨੇੜ ਨ ਆਵੀ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਰਜਾਨੀਆ ਨਾ ਜਾਪੈ ਅਰਾਦੇ ਹੋਟ ਤਰੀਜਗ ਜੀਵਨਾ ਮਿਰ ਠਾਕੁਰ ਅਗਬ ਅਗਾ ਦੇ ਭਈ ਕਿਰਪਾਲ ਗੁਸਾਈਆ ਨੱਠੇ ਸੋਗ ਸੰਤਾਪੇ ਤੱਤੀ ਵਾਵ ਨ ਲੱਗਈ ਸਤਗੁਰ ਖੇ ਆਪੇ ਗੁਰ ਨਾਰਾਇਣ ਦਏ ਗੁਰ ਗੁਰ ਸੱਚਾ ਸਰਜਣਹਾਰੇ ਗੁਰ ਤੁਟੇ ਸਭ ਕੁਝ ਪਾਇਆ ਜਨ ਨਾਨਕ ਸਦ ਬਲਿਹਾਰੇ ਗੋੜੀ ਮਹੱਲਾ ਪੰਜਵਾਂ ਥੋਕੇ ਹਰੇ ਕੀ ਏਖਿ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਜੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ ਕਰਿ ਦਿਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਈ ਸਮਾਈ ਟੇਲ ਨ ਪਰਿ ਜਾ ਗੁਰ ਫਰਮਾਇ ਇਚ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੋੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਭ ਸਾਚੇ ਸੀਤਲ ਪਏ ਕੀਨੀ ਪ੍ਰਭ ਦਾਤੇ ਪ੍ਰਭ ਕਿਰਪਾ ਤੇ ਪਈ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਸਿਮਰ ਸਿਮਰ ਪ੍ਰਭ ਕਾ ਨਾਉ ਸਗਲ ਲੋਕ ਕਾ ਬਿਨ ਸਿਆ ਥਾਉ ਸਹਿ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਉ ਪ੍ਰਾਨੇ ਦੁਖ ਦਰਦ ਜਮ ਨੇੜ ਨ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗੋੜੀ ਮਹੱਲਾ ਪੰਜਵਾ ਜਿ ਸਿਮਰਤ ਦੁਖ ਸਭ ਜਾਇ ਨਾਮ ਰਤਨ ਵਸੈ ਮਨ ਆਇ ਜਪ万 ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨੁ ਵਖਾਣੀ ਰਹਾਉ ਇਕਸ ਬਿਨ ਨਾਹੀ ਦੂਜਾ ਕੋ ਜਾਕੀ ਦ੍ਰਿਸ਼ਟ ਸਦਾ ਸੁਖ ਹੋਇ ਸਾਧਨ ਮੀਤ ਸੁਖਾ ਕਰੇ ਕੇ ਹਰ ਹਰ ਅਖਰ ਮਨ ਮੈ ਲੇਖ ਰਵ ਰਿਹਾ ਸਰਬਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੇ ਕੋਟ ਬਿਗਨ ਹਿਰੇ ਕਿਨ ਵਾਹਿ ਹਰ ਹਰ ਕਥਾ ਸਾਧ ਸੰਗ ਸੁਨਾਹਿ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸੇ ਜਪ ਹਰ ਚਰਨੀ ਮਿੱਟੀ ਖੁਦ ਤਾਸ ਰਹਾਉ ਸਰਬ ਕਲਿਆਣ ਸੁਖ ਸੈ નિਧਾਨੇ ਜਾ ਕੇ ਦੇਵ ਸਹਿ ਭਗਵਾਨੇ ਔਖਦ ਮੰਤਰੇ ਤੰਤ ਸਭ ਛਾਰੇ ਕਰਨੇ ਹਰਿ ਦੈ ਮਹ ਧਾਰੇ ਤਜ ਸਭ ਪਰਮ ਪਦਿਓ ਪਾਰ ਬ੍ਰਹਮ ਕਹ ਨਾਨਕ ਅਟਲ ਇਹ ਧਰਮ ਹੈ ਗੋੜੀ ਮਹੱਲਾ ਪੰਜਵਾਂ ਸਾਤ ਪਾਈ ਗੁਰੂ ਗੋਬਿੰਦ ਪਾਈ ਤਾਪ ਪਾਬਿਨ ਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਲ ਬਖਾ ਨੇ ਬਿਨ ਸੇ ਰੋਗ ਪਏ ਕਲਿਆਣੇ ਪਾਰ ਬ੍ਰਹਮ ਗੁਣ ਅਗਮ ਵਿਚਾਰੇ ਸਾਧੂ ਸੰਗਮ ਹੈ ਨਿਸਾਰੇ ਨਿਰਮਲ ਗੁਣ ਗਾਵੋ ਨਿਤ ਨੀਤੇ ਗਈ ਬਿਯਾਦ ਉਬਰੇ ਜਨ ਮੀਤੇ ਮਨ ਬਚ ਕਰਮ ਪ੍ਰਪ ਆਪਣਾ ਧਿਆਈ ਨਾਨਕ ਦਾ ਤੇਰੀ ਸਰਣਾਈ ਗੋੜੀ ਮਹੱਲਾ ਪੰਜਵਾਂ ਨੇਤਰ ਪ੍ਰਗਟ ਕੀਆ ਗੁਰਦੇਵ ਭਰਮ ਗਏ ਪੂਰਨ ਪਈ ਸੇਵ ਰਹਾਉ ਸੀਤਲਾ ਤੇ ਰੱਖਿਆ ਵਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜਿਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੋੜੀ ਮਹੱਲਾ ਪੰਜਵਾਂ ਥਿਰ ਕਰੈ ਸੂ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਸ ਵਾਰੇ ਰਹਾਉ ਦੁਸ਼ਟ ਦੂਦ ਪਰਵੇਸਰ ਬਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦ ਸਾਸਾ ਸਭ ਵਸ ਕਰ ਦਿਨੇ ਅੰਮ੍ਰਿਤ ਨਾਮ ਹਰਿ ਸਪੀਨੇ ਨਿਰਭਉ ਹੋਇ ਪਤੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾ ਦੇ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਊਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਰਾਖ ਪਿਤਾ ਪ੍ਰਭ ਬਿਰ ਮੋਹਨਿਰ ਗੁਨਾ ਸਭ ਗੁਣ ਤੇਰੇ ਰਹਾਉ ਪੰਜ ਵਿਖਾ ਦੀਏ ਗਰੀਬਾ ਰਾਖੂ ਰਕਨ ਹਾਰੇ ਹੀਦ ਕਰਿਆਰ ਬੋਤ ਸੰਤਾ ਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਹੁ ਭਾਤੀ ਛੋਟੈ ਕਤ ਹੋ ਨਾਹੀ ਇਕ ਬਾਤ ਸੁਨ ਤਾ ਕੀ ਉਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਨ ਤੇ ਤੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਪੋ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਬਹਾ ਬਿਖਾਜੀ ਸਹਜ ਸੁਖੀਲੀ ਬਾਣੀ ਕਹੋ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਲ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕਾ ਪਨੀ ਲਾਇਉ ਸੇਵੇ ਬਿਗ ਨਾ ਲਾਗੇ ਜਬ ਅਲਖਾ ਪੀਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਤੇ ਆਈ ਰਹਾ ਸਭ ਨਹੀਂ ਥਾਈ ਰਬਿਆ ਆਪੇ ਆਜੁਗਾ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਹੋਏ ਸੰਤਾ ਪੇ ਗੁਰ ਕੇ ਚਨ ਲਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਬੁੱਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਰ ਬ੍ਰਹਮ ਪ੍ਰਪ ਬਏ ਰਖਵਾਲੇ ਜਿੱਥੇ ਕਿਥੇ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤ ਪਾਲੇ ਬਿਲਾਵਲੇ ਮਹਲਾ 5 ਚਰਨ ਕਮਲ ਪ੍ਰਭ ਹਿਰਦੈ ਧਿਆਇ ਰੂਹ ਕੈ ਸਗਲੇ ਸੁਖ ਪਾਏ ਗੁਰਦੁ ਘਾਟਿਆ ਜੀਨੋ ਦਾਨੇ ਸਫਲ ਜਨਮ ਜੀਵਨ ਪ੍ਰਵਾਨ ਰਹਾਉ ਅਕਾਜ ਖਤਾ ਅਮਰਦ ਪ੍ਰਭਾ ਨੇ ਕਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ 5ਵਾਂ ਸ਼ਾਂਤ ਪਾਈ ਗੁਰ ਸਤਿਗੁਰ ਪੂਰੇ ਸੁਖ ਉਪਜੇ ਬਾਜੇ ਅਨਹਤ ਤੂਰੇ ਰਹਾਉ ਤਾ ਪਾਪ ਸੰਤਾ ਬਿਨਾਸੇ ਹਰਿ ਸਿਮਰਤਿ ਕਿਲ ਵਿਕ ਸਭ ਨਾਸੇ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈ ਜੇ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਏ ਪਰਮੇਸ਼ਰੇ ਆਪਣਾ ਬਿਰਦ ਸਮਾਰਿਆ ਸਾਧਨਾ ਹੋਈ ਕਿਰਪਾਲਾ ਬਖਸ਼ੈ ਸਭ ਪਰਵਾਰਿਆ ਕਰ ਸਤਿਗੁਰੂ ਆਪ ਸਵਾਰਿਆ ਵੱਡੀ ਆਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਣ ਤ੍ਰਿਪਵਨ ਹਰਿਆ ਹੋਈ ਸਗਲੇ ਜੀ ਸਦਾਰਿਆ ਮਨ ਇੱਛੇ ਨਾਨ ਫਲ ਪਾਏ ਪੂਰਨ ਇਚ ਪੁਜਾਰਿਆ ਬਿਲਾਵਲ ਮਹੱਲਾ ਪੰਜਵਾਂ ਰੋਗ ਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਾਜ ਰਜ ਪੂਜਨ ਖਉ ਮੇਰੇ ਪਾਈ ਅਮਰਤ ਨਾਮ ਰਿਦਮਹਿ ਤੀਆਈ ਨਾਨਕ ਗੁਰਪੁਰੇ ਸਰਣਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪੰਜਵਾਂ ਤਾਬ ਸੰਤ ਸਾਥ ਸਗਲੇ ਗਏ ਬਿਨ ਸੇਤੇ ਰੋਗੇ ਪਾਰ ਬ੍ਰਹਮ ਤੂ ਬਖਸਿਆ ਸੰਤ ਰਸ ਭੂ ਗੇ ਰਹਾਉ ਸਰਬ ਸੁਖਾ ਚੇਰੀ ਮੰਡਲੀ ਤੇਰਾ ਮਨ ਤਨ ਅਰੋਗੇ ਗੁਣ ਗਾਵਨਿਤ RAM ਕੇ ਈ ਅਵਖਦ ਜੋਗੇ ਆਇ ਬਸੂ ਕਰ ਦੇਸ ਮੈਂ ਇਹ ਪਲੇ ਸੰਜੋਗੇ ਨਾਨਕ ਪ੍ਰਭ ਸੁਪਰਸਨ ਪੈ ਲਹਿ ਗਈ ਬਿਯੋਗ ਬਿਲਾਵਲ ਮਹੱਲਾ ਪੰਜਵਾ ਬੰਦਰ ਕਾਟਿਆ ਪ੍ਰਭ ਹੋਆ ਕਿਰਪਾਲੇ ਦੀਨ ਧਿਆਲ ਪ੍ਰਭ ਪਾਰ ਪਰਮਤਾ ਕੀ ਨਦਰ ਨਿਹਾਲ ਗੁਰੂ ਪੂਰੇ ਕਿਰਪਾ ਕਰੀ ਕਾਟਿਆ ਦੁਖ ਰੋਗੇ ਮਨ ਤਨ ਸੀਤਲ ਸੁਖੀ ਪਿਆ ਪ੍ਰਭ ਧਿਆਵਤ ਜੋਗ ਰਹਾਉ ਓਕਤ ਹਰਿ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਦ ਸੰਗ ਬਨ ਤਨ ਹਿੱਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਬਲਾਈ ਕਿਲ ਵਿਖ ਉਤਰ ਸੁਧ ਹੋਏ ਸਾਧੂ ਸਰੜਾਈ ਸੁਨਤ ਜਪਤ ਹਰ ਨਾਮ ਜਸਤਾ ਕੀ ਦੂਰੇ ਬਲਾਈ ਮਹਾ ਮੰਤਰ ਨਾਨਕ ਤ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾਂ ਹਰ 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 ਅਰਾਧਿਯ ਹੋਈਏ ਅਰੋਗੇ RAM ਚੰਦ ਕੀ ਲਸ਼ਟ ਕਾ ਜਿਨ ਮਾਰਿਆ ਰੋਗ ਰਹਾਉ ਗੁਰ ਪੂਰਾ ਹਰ ਜਾ ਪੇਟਿਤ ਕੀ ਚਪੂਗੇ ਸਾਤ ਸੰਗਤ ਕੈ ਵਾਰਣੈ ਮਿਲਿਆ ਸੰਜੋਗੇ ਜੇ ਸਿਮਰ ਸੁਖ ਪਾਈਏ ਬਿਨਸੈ ਵਿਯੋਗੇ ਨਾਨਕ ਪ੍ਰਭ ਸਰਣਾਗਤੀ ਕਰਨ ਕਰਨ ਜੋਗੇ ਰਾਗ ਬਿਲਾਵਲ ਮਹੱਲਾ 5 ਤੋ ਪਦੇ ਕਰ 5 ਇੱਕ ਓੰਕਾਰ ਸਤਿਗੁਰ ਪ੍ਰਸਾਦਿ ਆਵਰ ਉਪਾਸ ਸਭ ਤਿਆਗੇ दारू ਨਾਮ ਲਿਆ ਤਾ ਪਾਪ ਸਭ ਢਕੀ ਰੂਗ ਸੀਤਲ ਮਨ ਪਿਆਨ ਗੁਰ ਪੂਰਾ ਅਰਾਧੇ ਸਗਲਾ ਦੁੱਖ ਗਇ ਰਖਨ ਹਾਰੇ ਰਖਿ ਆਪਣੇ ਕਰਮਿਆ ਰਹਾਉ ਬਾਹ ਪਕੜ ਪ੍ਰਭ ਕਾ ਦੇਖੀ ਨਾ ਆਪਣਾਇ ਸਿਮਰਤ ਸਿਮਰਨ ਤਨ ਸੁਖੀ ਧਾਨਕ ਨਿਰਭਇ ਬਿਲਾਵਲ ਮਹੱਲਾ ਪੰਜਵਾਂ ਰੋਗ ਮਿਟਾਇਆ ਆਪਰ ਉਪਜੈ ਸੁਖ ਸਾਤ ਵਡ ਪ੍ਰਤਾਪ ਅਚਰਦ ਰੂਪ ਹਰ ਕੀ ਧੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਖਿਆ ਮੇਰਾ ਭਾਈ ਹਮ ਤਿਸ ਕੀ ਸਰਣਾ ਗਤਿ ਜੋ ਸਦਾ ਸਹਾਈ ਬਿਰਥੀ ਕਦ ਰ ਹੋਵੀ ਜਨ ਕੀ ਅਰਦਾਸ ਨਾਨਕ ਚੋਰ ਗੋਵਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪੰਜਵਾਂ ਤਾਤੀ ਵਾਹ ਨੂੰ ਲੱਗਈ ਪਾਰਬ੍ਰਹਮ ਸਰਣਾਇ ਜੋ ਗ੍ਰਧ ਹਮਾਰੇ ਰਾਮਕਾਰ ਦੁਖ ਲੱਗੈ ਨਾ ਪਾਈ ਸਤਗੁਰ ਪੂਰਾ ਪੇਟਿਆ ਜੜਪੰਦ ਬਣਾਈ ਰਾਵਨਾ ਓਖਾ ਦੀ ਏਕਾ ਲਿਵਲਾਈ ਰਹਾ ਰਖ ਲੀਤਨ ਰਕਨ ਹਾਰ ਸਭ ਯਾਦ ਮਿਟਾਈ ਕਹ ਨਾਨਕ ਕਿਰਪਾ ਪਈ ਪ੍ਰਭ ਪਈ ਸਹਾਈ ਬਿਲਾਵਲ ਮਹੱਲਾ ਪੰਜਵਾਂ ਆਪਣੇ ਬਾਲਕ ਆਪ ਰਖਿਨ ਪਾਰ ਬ੍ਰਹਮ ਗੁਰਦੇਵੈ ਸੁਖ ਸੰਸੈਜ ਅਨੰਦ ਪਈ ਪੂਰਨ ਪਈ ਸੇਵ ਰਹਾਉ ਭਗਤਨਾ ਕੀ ਬੇਰਤੀ ਸੁਣੀ ਪ੍ਰਭ ਆਪੇ ਰੋਗ ਮਿਟਾਏ ਜਿਵਾਲੈਣ ਜਾ ਕਵਟ ਪ੍ਰਤਾਪੇ ਦੁਖ ਹਮਾਰੇ ਬਖਸ਼ਿਨ ਆਪਣੀ ਕਲ ਧਾਰੀ ਮਨ ਬਾਜ ਫਲ ਦਿੱਤਿਆ ਨਾਨਕ ਬਲਿਹਾਰੀ ਬਿਲਾਵਲ ਮਹੱਲਾ 5 ਤਾਪ ਲਾਹਾ ਗੁਰ ਸਰਦਨ ਹਾਰੇ ਸਤਿਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਹਾ ਕਰਬਸ ਧਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਜ ਜੀਨੋ ਦਾਸ ਕੀ ਲਾਜ ਰਖੇ ਮਿਹਰਵਾਲੇ ਗੁਰੂ ਨਾਨਕ ਬੋਲੇ ਦਰਗਹਿ ਪਰਵਾ ਨੇ ਬਿਲਾਵਲ ਮਹੱਲਾ ਪੰਜਵਾਂ ਤਾ ਪਾਪ ਤੇ ਰਖੇ ਆਪੇ ਸੀਤਲ ਪੈ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮਹਿਜਾ ਪ੍ਰਹਾਉ ਕਰ ਕਿਰਪਾ ਹੱਥ ਪ੍ਰਭ ਜੀ ਨੇ ਜਗਤਿ ਉਦੈ ਨਵਖੰਡ ਪ੍ਰਤਾਪੇ ਦੁਖ ਬਿਨੁ ਸੇ ਸੁਖ ਅਨੰਦ ਪ੍ਰਵੇਸਾ ਤ੍ਰਿਸਨਿ ਬੁਝੀ ਮਨ ਤਨ ਸੱਚੇ ਤਰਾਪੇ ਅਨਾਤ ਕੋ ਨਾ ਸਰਣ ਸਮਰਥ ਸਗਲ ਸ੍ਰਿਸ਼ਟ ਕੋ ਮਾਈ ਬਾਪੇ ਪਗਦ ਵਿਸ਼ਲ ਪੈ ਪੰਜੇ ਨਿ ਸਵਾਮੀ ਗੁਣ ਗਾਵਤ ਨਾਨਕ ਆਲਾਪੇ ਸੁਰਤ ਮਹੱਲਾ ਪੰਜਵਾ ਕਰਿ ਸਿਨਾਰ ਸਿਮਰ ਪ੍ਰਭ ਅਪਨਾ ਮਨ ਤਨਿ ਪੈ ਅਰੂਕਾ ਕੂਟ ਬਿਗਨ ਲਾ ਚਿ ਪ੍ਰਸਰਨਾ ਪ੍ਰਗਟਿ ਭਲੇ ਸੰਜੋਗਾ ਪ੍ਰਭਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੇ ਤੂੰ ਰਾਖਿਆ ਰਹਾਉ ਸਚਾ ਸਾਹਿਬ ਅਮਿਤ ਵਡਾਈ ਪਗਦ ਵਿਸ਼ਲ ਤੇ ਆਲਾ ਸੰਤਾ ਕੀ ਪੈ ਰਖਦਾ ਯਾਦ ਬਿਰਦ ਪ੍ਰਤਪਾਲਾ ਹਰਿ ਅੰਮਤ ਨਾਂ ਭੋਜਨਿਤ ਪਉ ਚੋ ਸਰਬ ਵੇਲਾ ਬੁਖ ਭਾਵੂ ਜਰਾ ਮਰਤਾ ਪਸਵਨਾਠਾ ਗੁਣ ਗੋਬਿੰਦ ਨਿਤ ਗਾਵੂ ਸੁਣੀ ਅਰਦਾਸੁ ਆਬੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੋਰਠ ਮਾਲਾ ਪੰਜਵਾਂ ਸੁਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੇ ਚਰਨ ਹਾਰਿਆ ਰਖਨ ਹਰਿ ਰਖ ਬਾਰਕ ਸਤਿਗੁਰਤਾ ਪੁਤਾਰਿਆ ਉਬਰੀ ਸਤਿਗੁਰੂ ਕੀ ਸਿਣਾਈ ਜਾ ਕੀ ਸੇਵਨਾ ਬਿਰਤੀ ਜਾਇ ਰਹਾ ਕਰਮੈ ਸੂਕ ਬਹਰ ਫਲ ਸੁਕਾ ਪ੍ਰਵ ਆਪਣੇ ਪਏ ਦਿਆਲਾ ਨਾਨਬਿਗ ਨਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਟੋਠ ਮਹੱਲਾ ਪਨਵਾ ਗਏ ਕਲੇਸ਼ ਰੋਗ ਸਭ ਨਾਸੇ ਪ੍ਰਾਪਨੇ ਕਿਰਪਾ ਤਾਰੀ ਹਾੜ ਪੈ ਰ ਅਰਦਾਸ ਸਵਾਮੀ ਪੂਰਨ ਕਾਲ ਹਮਾਰੀ ਹਰ ਜੀ ਤੂੰ ਸੁਖ ਸੰਪਤਰਾ ਸੇ ਰੱਖ ਲਿਓ ਪਾਈ ਮੇਰੇ ਕੋ ਪ੍ਰਭਾਗੇ ਅਰਦਾਸ ਰਹਾ ਜੋ ਮੰਗੂ ਸੋਇ ਸੋਇ ਪਾਉ ਪਰੇਖ ਸਮ ਪ੍ਰੋਸਾ ਕਉ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲੇ ਅਦੇਸਨ ਸੋਟ ਮਹੱਲਾ ਪੰਜਵਾਂ ਸਿਮਰਿ ਸਿਮਰਿ ਗੁਰ ਸਤਿਗੁਰੇ ਆਪਾ ਨਾ ਸਗਲਾ ਦੁਖ ਮਿਟਾਇਆ ਤਾਬ ਰੋਗੈ ਗੁਰਬਚਨੀ ਮਨਿ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਨ ਸਮਰਤ ਸੁਆਮੀ ਪੂਰਨ ਪੁਰਖ ਵਿਦਾ ਤਰਹਾਉ ਆਨੰਦਿ ਬਨੋਦ ਮੰਗਲ ਗੁਣ ਕਾਬੋ ਗੁਰ ਨਾਨਕ ਪੈ ਧਿਆਲਾ ਜੈ ਜੈ ਕਰਪੋ ਜਗ ਪੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੁਰ ਪਾਲਾ ਪੰਜਵ ਦੁਰਦਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਿ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਉ ਮਨ ਤਨ ਦੇ ਸੁਖਾਲੀ ਰਹਾਉ ਪਦ ਦੁਦਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸ ਬਖਸ਼ਲੇ ਸਭ ਸਾਚੇ ਸਾਇ ਸੁਣ ਨਾਨਕ ਕੀਰਦਾਸਾ ਸੁਰਟ ਮਹੱਲਾ ਪੰਜਵ ਬਖਸ਼ਿਆ ਪਾਰਬਨ ਪਰਮੇਸ਼ਰ ਸਗਲੇ ਰੋਗ ਬਿਦਾਰਿਤ ਗੁਰਪੂਰੇ ਕੀ ਸਰਣੀ ਉਬਰੇ ਕਰ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਅਦਾਰੇ ਤਾ ਬੂ ਤਾਰੇ ਸਤਗੁਰ ਪੂਰੇ ਆਪਣੀ ਕਿਰਪਾ ਤਾਰਾਉ ਸਦਾ ਆਨੰਦ ਕਰਹਿ ਮੇਰੇ ਪਿਆਰੇ ਹਰ ਗੋਬਿੰਦ ਗੁਰ ਆਖਿਆ ਵੱਡੀ ਬੜਾਈ ਨਾਨਕ ਕਰਤੇ ਕੀ ਸਾਧ ਸ਼ਬਦ ਸਤ ਪਾਖਿਆ ਸੋਰਠ ਮਹੱਲਾ ਪੰਜਵਾਂ ਪਏ ਕਿਰਪਾਲ ਗੁਰੂ ਗੋਬਿੰਦ ਸਗਲ ਮਨੋਰਥ ਪਾਈ ਆਸਰੇ ਪੈ ਲਾਗ ਹਰ ਚਰਨੀ ਗੋਬਿੰਦ ਕੀ ਗੁਣ ਗਾਏ ਪਲੋ ਸਮੂਰਤ ਪੂਰਾ ਸਾਜ ਸੈ ਅਰੰਧ ਨਾਮ ਜਪਵਾਜੇ ਅਨਹਦ ਤੂਰਾ ਰਹਾਉ ਮਿਲੇ ਸੁਆਮੀ ਪ੍ਰੀਤਿ ਮੈਂ ਆਪਣੇ ਘਰ ਮੰਦਰ ਸੁਖਤਾਈ ਹਰ ਨਾਮ ਨਦਾਨਕ ਜਨ ਪਾਇਆ ਸਗਲੀ ਇੱਛੇ ਪੁਜਾਈ ਸੋਰਠ ਮਹੱਲਾ ਪੰਜਵਾ ਬਖਸ਼ਿਆ ਪਾਰਬ੍ਰਹਮ ਪਰਮੇਸਰੇ ਸਗਲੇ ਰੋਗ ਵਿਧਾਰੇ ਗੁਰਪੂਰੀ ਕੀ ਸਰਣੀ ਉਬਰੇ ਕਾਰਜ ਸਗレ ਸਵਾਰੀ ਹਰ ਜਨ ਸੇਵਰੀਆ ਨਾਮ ਅਦਾ ਰਿਤਾਪੇ ਉਤਾਰੇ ਸਤਿਗੁਰੂ ਪੂਰੇ ਆਪਣੀ ਕਿਰਪਾ ਤਾਰਾਉ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰੂ ਰਾਖੇ ਵੜੀ ਵੜਿਆਈ ਨਾਨਕ ਕਰਤੇ ਕੀ ਸਾਧ ਸ਼ਬਦ ਸਤਿ ਪਾਖੇ ਸੋਰਠ ਮਹੱਲਾ ਪੰਜਵਾ ਸੰਤੋ ਹਰਿ ਹਰਿ ਨਾਮ ਕੀਆ ਸੁਖ ਸਾਗਰ ਪ੍ਰਭ ਵਿਸਰੋ ਨਾਹੀ ਮਨ ਚੰਦੇੜਾ ਫਲ ਪਾਈ ਰਹਾ ਸਤਿਗੁਰੂ ਪੂਰੇ ਤਾਪ ਗੁਆਏ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭ ਪਏ ਦਿਆਲਾ ਦੁੱਖ ਮਿਟਿਆ ਸਭ ਪਰਿਵਾਰੀ ਤਰਵਿਦਾਨ ਮੰਗਲ ਸਰੂਪਾ ਹਰ ਕਾ ਨਾਮ ਅਧਾਰੂ ਨਾਨ ਪਤ ਰਾਖੀ ਪਰਮੇਸ਼ਰ ਉਜਰੇ ਸਭ ਸੰਸਾਰੂ ਸੋਰਠ ਮਹੱਲਾ ਪੰਜਵਾਂ ਜੀ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਹਾਈ ਆਪਨੇ ਸੇਵਕਿਆ ਪੈ ਰੱਖੇ ਪੂਰਨ ਪਈ ਵਡਾਈ ਪਾਰ ਬ੍ਰਹਮ ਪੂਰਾ ਬੇਰ ਨਾਲੇ ਗੁਰ ਪੂਰੇ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾਉ ਪੰਜ ਨਾਨਕ ਨਾਮ 취ਐ ਜੀ ਪ੍ਰਾਨ ਕਾ ਦాత ਆਪਣੇ ਦਾਸ ਕੋ ਕੰਠ ਲਾਇ ਰੱਖੇ ਜੋ ਬਾਰਕ ਪਿਤਾ ਮਾਤਾ ਸੋਰਠ ਮਹੱਲਾ ਪੰਜਵਾਂ ਠਾਣਡ ਪਾਈ ਕਰਤਾ ਰੇਤਾ ਛੋੜ ਗਏ ਪਰਵਾਰੇ ਗੁਰਪੂਰੇ ਹੈ ਰਾ ਕੀ ਸਰਨ ਸੱਚੇ ਕੀਤਾ ਕੀ ਪਰਮੇਸ਼ਰ ਆਪ ਹੋਵਾ ਰਖ ਬਾਲਾ ਸਾਂਤੇ ਸਹਿਜ ਸੁਖੇ ਖੇਤ ਮੈਂ ਉਪਜੇ ਮਨ ਹੋਵਾ ਸਦਾ ਸੁਖਾਲਾ ਰਹਾਉ ਹਰ ਹਰ ਨਾਮ ਦੀ ਉਹ ਦਾਰੂ ਤਿੰਨ ਸਗਲਾ ਰੋਗ ਬਿਚਾਰੂ ਆਪਣੀ ਕਿਰਪਾ ਧਾਰੀ ਤਿੰਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰ ਸਮਾਰਿਆ ਹਮਰਾ ਗੁਣ ਅਬ ਗੁਣਾਂ ਵਿਚਾਰਿਆ ਗੁਰ ਕਾ ਸ਼ਬਦ ਪਿਉ ਸਾਖੀ ਤਨ ਸਗਲੀ ਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੁਸ ਸਾ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬਿਲਾਵਲ ਮਹੱਲਾ ਪੰਜਵਾ ਆਗੇ ਪਾਛੇ ਕੁਸਲ ਪਿਆ ਗੁਰ ਪੂਰੇ ਪੂਰੀ ਸਭ ਰਾਖੀ ਪਾਰ ਬ੍ਰਹਮ ਪ੍ਰਭ ਕਿਨੀ ਮੈਂ ਆ ਰਹਾਉ ਮਨ ਤਨ ਰਵ ਰਹਾ ਭਰ ਪ੍ਰੀਤਮ ਦੁਖ ਦਰਦ ਸਗਲ ਮਿਟ ਗਿਆ ਸਾਚ ਸਹਿਜ ਅਨੰਦ ਗੁਣ ਗਾਈ ਦੂਤ ਦੂਸ਼ਟ ਸਭ ਹੋਈ ਖਿਆ ਗੁਨੇ ਅਬ ਗੁਨ ਪ੍ਰਵ ਕਛ ਨ ਵਿਚਾਰਿਓ ਕਰ ਕਿਰਪਾ અપਨਾ ਕਰ ਲਿਆ ਤ ਤੁਲ ਬਡਾਈਓ ਚ ਸਭ ਨਾਸੀ ਨਾਨਕ ਉਤਰੇ ਹਰੇ ਕੀ ਜੈ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ